ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਦੋ ਗਾਵਾਂ ਵਿਕਾਊ ਹੈ ਜੀ, ਤੋਕੜ ਗੱਭਣ, ਠੀਕ ਹੈ ਜੀ। ਇੱਕ ਹੈਗੀ ਆ ਬਾਈ ਕੋਲ ਜਰਸੀ, ਠੀਕ ਹੈ ਜੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355, ਠੀਕ ਹੈ ਜੀ। ਬਾਈ ਕੋਲ ਦੋਨੇ ਗਾਵਾਂ ਤੋਕੜ ਗੱਭਣ, ਠੀਕ ਹੈ ਜੀ, ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਵੱਧ ਜਾਣਕਾਰੀ ਲੈਂਦੇ ਆ ਬਾਈ ਤੋਂ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਗੁਰਦੀਪ ਸਿੰਘ ਜੀ।
ਪਿੰਡ?
ਸਹਿਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਹਾਂਜੀ ਬਾਈ, ਆਪਣਾ ਨਹਿਰ ਤੇ ਘਰ ਆ, ਕਿੱਧਰ ਜੀ ਆਪਣਾ ਘਰ ਦੱਸ ਦਿਓ।
ਹਾਂਜੀ, ਆਹ ਨਹਿਰ ਵਾਲੇ ਅੱਡੇ ਕੋਲ ਬਸ ਸਹਿਣੇ ਜੀ।
ਨਹਿਰ ਵਾਲੇ ਅੱਡੇ ਕੋਲ। ਆਹ ਸੜਕ ਕਿੱਧਰ ਨੂੰ ਜਾਂਦੀ ਹੈ ਇਹ?
ਇਹ ਬਾਜਾਖਾਨਾ ਰੋਡ ਭਦੌੜ ਜੀ।
ਇੱਧਰਲੀ?
ਹਾਂ, ਭਦੌੜ, ਇਹ ਈਸ਼ਰ ਸਿੰਘ ਵਾਲੀ ਨੂੰ ਜੋੜੀ ਕੋਠੇ ਨੂੰ।
ਈਸਰ ਸਿੰਘ ਜੋੜ, ਉੱਥੇ ਆਪਣਾ ਆਪਣਾ ਘਰ ਆ ਬਾਈ ਦਾ। ਤੇ ਹਾਂਜੀ ਬਾਈ ਜੀ, ਗਾਂ ਦੀ ਜਾਣਕਾਰੀ ਦਿਓ ਜੀ।
ਇਹ ਗਾਂ ਜੀ 4.5 ਮਹੀਨੇ ਦੀ ਗੱਭਣ ਆ ਗਈ।
ਹਾਂਜੀ।
ਆਪਾਂ 15 ਕਿਲੋ ਦੁੱਧ ਚੋ ਕੇ ਲੈ ਕੇ ਆਈ, ਥੋੜਾ ਜਿਹਾ ਓਪਰਾ ਕਰਦੀ ਆ, 12 ਕਿਲੋ ਦੁੱਧ ਚਵਾ ਕੇ ਦੇਵਾਂਗੇ।
4.5 ਮਹੀਨੇ ਦੀ ਗੱਭਣ ਆ, 12 ਲੀਟਰ ਦੁੱਧ ਆ।
ਹਾਂ। ਹਾਂ, ਦੁੱਧ ਨੂੰ 15 ਕਿਲੋ ਹੀ ਕਰ ਜੂ ਇੱਕ ਅੱਧੇ ਦਿਨ ਚ।
ਠੀਕ ਹੈ ਜੀ।
ਆਪਾਂ ਚੋ ਕੇ ਲਿਆਂਦੀ ਆ 15।
ਤੁਸੀਂ ਚੈੱਕ ਕਰਵਾਈ ਵੀ ਅਗਲੇ ਚੈੱਕ ਕਰਵਾ ਸਕਦਾ?
ਆਪਾਂ ਵੀ ਕਰਵਾਈ ਹੈਗੀ, ਅਗਲੇ ਦੀ ਵੀ ਕਰਵਾਈ।
ਅਗਲਾ ਵੀ ਚੈੱਕ ਕਰਵਾ ਸਕਦਾ।
ਹਾਂਜੀ।
ਠੀਕ ਹੈ ਜੀ। ਤੇ ਰੇਟ ਭਰਾ ਦਾ ਬਿਲਕੁਲ ਜਾਇਜ਼ ਹੀ ਦੱਸ ਦਿਓ।
ਰੇਟ ਇਹਦਾ 56,000 ਰੁਪਿਆ ਜੀ।
56,000 ਰੁਪਏ।
ਠੰਡੀ ਸੀਲ ਆ ਜੀ, ਲੈ ਚਾਹੇ ਪੁੱਠੇ ਪਾਸੇ ਦੀ ਬੈਠ ਰਹੋ, ਐ ਨਹੀਂ ਕੋਈ ਬਿੱਲ।
ਠੀਕ ਹੈ ਜੀ।
ਪੂਰੀ ਠੰਡੀ ਆ ਲੈ।
ਠੀਕ ਹੈ ਜੀ। ਲੋ ਭਰਾ, ਮਾਣ ਤਾਣ ਕਰ ਲਓਗੇ ਮਾੜਾ ਮੋਟਾ ਰੇਟ?
ਹਾਂ, ਮਾੜਾ ਮੋਟਾ ਹੀ ਹੋ ਜਾਊਗਾ, ਰੇਟ ਖਿੱਚਵੇਂ ਜੀ ਕਰਾਂਗੇ ਬਸ।
ਠੀਕ ਹੈ, ਚਲੋ ਤੋਰ ਦੋ ਭਰਾ। ਲੋ ਭਰਾ, ਤੋਕੜ ਗੱਭਣ 4.5 ਮਹੀਨਿਆਂ ਦੀ, ਕੱਦ ਵੱਡ ਕਰਮਾਂ ਵਾਲੀ ਦੇ ਸੁੱਖ ਨਾਲ ਸੋਹਣਾ, ਲੇਵੇ ਦਾ ਅੰਦਾਜ਼ਾ ਭਰਾ ਤੁਸੀਂ ਲਾ ਸਕਦੇ ਹੋ ਘਰ ਬੈਠੀ। ਠੀਕ ਹੈ। ਢਿੱਲਾ ਢੁੱਲਾ ਕਰਮਾਂ ਵਾਲੇ ਹੇਠਾਂ ਬਹੁਤ ਜ਼ਿਆਦਾ। ਠੀਕ ਹੈ ਜੀ। ਹੁਣ ਤੋਕੜ ਆ। ਲਓ ਜੀ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਲਓ ਜੀ,
ਛੱਜਰ ਦਾ ਰਿਕਾਰਡ 25-26 ਕਿਲੋ ਦਾ ਜੀ ਇਹਦਾ।
25-26 ਕਿਲੋ ਦਾ ਰਿਕਾਰਡ ਸੀ, ਢਿੱਲਾਂ ਦੇ ਹਿਸਾਬ ਨਾਲ ਤਾਂ ਲੱਗਦਾ ਜੀ।
ਹਾਂਜੀ।
ਅਬਾ ਬਾਈ ਬੱਚੀ ਆ, ਬੱਚੀ ਤੋਂ ਦੁੱਧ ਨਹੀਂ ਉਹਦਾ ਛੋਟੀ ਜੀ।
ਇਹਦਾ ਸ਼ਾਮ ਨੂੰ ਪੂਰੀ ਬਣ ਜੂ ਜੀ, ਹੁਣ ਤਾਂ ਆਪਣੀ ਚਵਾਈ ਕਰੀ। ਨਾ ਨਾ, ਕੁਛ ਨਹੀਂ, ਨਾ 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 ਜੀ, ਤਾਂ ਊਂ ਮੜੀ।
ਠੀਕ, ਕੋ ਦੱਸਣ ਦਾ ਫਰਜ਼ ਬਣਦਾ, ਮੁੜ ਕੇ ਅਗਲਾ ਇੱਥੇ ਆ ਕੇ ਅਗਲਾ ਕਹਿੰਦਾ ਆਇਆ।
ਹਾਂਜੀ।
ਬਾਈ ਜੀ, ਆਪਣੀ ਕੋਈ ਵੀਡੀਓ 'ਚ ਜ਼ੂਮ ਨਹੀਂ ਕੀਤਾ, ਉਹਦਾ ਸੈਂਪਲ ਵੀਡੀਓ ਬਣਾਈ ਹੁੰਦੀ ਆਪਾਂ। ਜੈ ਜੀ ਤੁਸੀਂ ਵੀਡੀਓ 'ਚ ਦੇਖੋਗੇ ਉਹੀ ਜੀ ਤੁਸੀਂ ਘਰ ਆ ਕੇ ਦੇਖ ਸਕਦੇ ਹੋ। ਠੀਕ ਹੈ ਨਾ। ਚੈੱਕ ਕਰਨਾ, ਤਸੱਲੀ ਕਰਨਾ ਤੁਹਾਡੀ ਜ਼ਿੰਮੇਵਾਰੀ ਹੈ। ਸਾਡਾ ਕੰਮ ਹੈ ਨੰਬਰ ਤੁਹਾਡੇ ਤੱਕ ਪਹੁੰਚਾਉਣਾ। ਠੀਕ ਹੈ ਜੀ। ਹਾਂਜੀ ਬਾਈ ਜੀ, ਜਰਸੀ ਦੱਸੋ ਜਾਣਕਾਰੀ।
ਇਹ ਵੀ 4.5 ਮਹੀਨੇ ਦੀ ਗੱਭਣ ਆ ਜੀ।
4.5 ਮਹੀਨੇ ਦੀ ਗੱਭਣ ਤੇ ਦੁੱਧ
ਹਾਂਜੀ। ਦੁੱਧ ਥੱਲੇ ਕਿਲੋ 1.5 ਕਿਲੋ ਹੀ ਆ ਜੀ ਇਹ।
ਕਿਲੋ 1.5 ਕਿਲੋ। ਤੇ ਰੇਟ ਬਾਈ ਖਿੱਚ ਕੇ ਜੀ?
ਰੇਟ ਇਹਦਾ ਬਸ ਖਿੱਚ ਕੇ ਜੀ 30,000 ਆ ਜੀ।
30,000। ਲੋ ਭਰਾ,
6 ਦੰਦ ਆ ਜੀ ਇਹ ਮੂੰਹ।
ਛੇ ਦੰਦ ਦਾ।
ਬਾਕੀ ਪੰਜਾਬ ਵਾਲੀ ਜਰਸੀ, ਅਗਲਾ ਕਹਿੰਦਾ ਜਰਸੀਆਂ ਦਾ ਕੱਦ ਛੋਟਾ ਹੁੰਦਾ ਤੇ ਕੱਦ ਆਪਣੇ ਕੱਸ ਕੱਸ ਆਉਂਦਾ ਹੈ, ਬਾਹਲੀ ਛੋਟੀ ਨਹੀਂ ਹੈਗੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਠੰਡੀ ਸੀਲ ਹੈਗੀ ਇਹ ਵੀ ਲਓ ਜੀ।
ਬਾਕੀ ਸੇਵਾ ਦੇ ਸਿਰ ਤੇ ਦੁੱਧ ਹਨਾ ਵੱਧ ਵੀ ਸਕਦੀ ਕਰਮਾਂ ਵਾਲੀ।
ਹਾਂਜੀ ਹਾਂਜੀ। ਥਣਾਂ ਦੀ ਓਕੇ ਆ ਜੀ।
ਠੀਕ ਹੈ ਜੀ, ਤੋਰ ਦੋ ਭਰਾ। ਲੋ ਭਰਾ, ਬਾਈ ਨੇ ਰੇਟ ਆਪਾਂ ਨੂੰ ਦੱਸਤਾ ਦੋਨਾਂ ਗਾਵਾਂ ਦਾ, ਤੋਕੜ ਗੱਭਣ, ਠੀਕ ਆ, ਬਾਈ ਕੋਲ ਗਾਵਾਂ। ਤੇ ਚੈੱਕ ਤੇ ਤਸੱਲੀ ਤੁਸੀਂ ਆਪ ਕਰਨੀ ਆ, ਚੈੱਕ ਕਰਵਾ ਕੇ ਲੈ ਕੇ ਜਾਓ। ਪਹਿਲੀ ਗੱਲ ਤਾਂ ਇਹ ਆ, ਕੱਲ ਨੂੰ ਕਿਸੇ ਗੱਲ ਦਾ ਰੌਲਾ ਨਾ ਪਵੇ, ਮੁੜ ਕੇ ਅਗਲਾ ਕਹਿੰਦਾ ਯਾਰ ਇਹਦਾ ਰਹੀ ਨਹੀਂ, ਖਾਲੀ ਆ।
ਇੱਕ ਨੰਬਰ ਜਰਸੀ ਆ ਜੀ ਇਹ।
ਠੀਕ ਹੈ ਜੀ, ਕਿਉਂਕਿ ਬਾਈ ਨੇ ਵੀ ਚੈੱਕ ਕਰਾ ਕੇ ਲਿਆਂਦੀ ਆ, ਬਾਈ ਦਾ ਵਪਾਰ ਦਾ ਕੰਮ ਆ, ਮੁੜ ਕੇ ਕੱਲ ਨੂੰ ਰੌਲਾ ਪੈਂਦਾ, ਆਪਦੀ ਚੈੱਕ ਕਰਾ ਕੇ ਲੈ ਕੇ ਜਾਓ ਭਰਾ। ਠੀਕ ਹੈ ਨਾ। ਲਓ ਜੀ, ਠੀਕ ਹੈ ਜੀ।
ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ ਕਰਮਾਂ ਵਾਲੀ ਦਾ। ਬੰਦ ਬੰਦ ਭਰਾ, ਫੇਸ ਕੁਆਲਿਟੀ ਦਿਖਾ ਦੇ। ਲਓ ਜੀ, ਕੋਈ ਜ਼ੂਮ ਨਹੀਂ, ਕੋਈ ਉਹ ਨਹੀਂ, ਆਪਾਂ ਦੂਰੋਂ ਹੀ ਵੀਡੀਓ ਸ਼ੂਟ ਕਰਦੇ ਹਾਂ ਭਰਾ, ਠੀਕ ਹੈ ਨਾ, ਕਿਉਂਕਿ ਤੁਹਾਡਾ ਵੀ ਟਾਈਮ ਬਰਬਾਦ ਹੁੰਦਾ, ਉਹਦਾ ਫਾਇਦਾ ਨਹੀਂ ਗੱਲ ਦਾ। ਜਿੰਨਾ ਕੱਦ ਹੈਗਾ ਸਭ ਤੁਹਾਡੇ ਸਾਹਮਣੇ ਆ, ਬਸ ਇੰਨਾ ਹੀ ਦਿਖੂਗਾ ਤੁਹਾਨੂੰ ਆ ਕੇ, ਕੋਈ ਜ਼ੂਮ ਨਹੀਂ, ਸਿੰਪਲ ਵੀਡੀਓ ਆ, ਠੀਕ ਹੈ ਜੀ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਦੋ ਤੋਕੜ ਗੱਭਣ ਗਾਵਾਂ। ਮਿਲਦੇ ਆ ਭਰਾ ਅਗਲੀ ਵੀਡੀਓ 'ਚ, ਓਕੇ ਬਾਈ।